ਦੇਖੋ ਕਿੰਨਾ ਸੋਹਣਾ ਸਟੱਫ ਹੈ ਬਾਈ ਜੀ, ਪਲੇਨ ਸਟੱਫ ਹੈ। ਕਢਾਈ ਵਾਸਤੇ ਸਪੈਸ਼ਲ ਬਾਈ ਜੀ ਲੈ ਕੇ ਆਏ ਆ ਆਪਾਂ। ਗਾਹਕ ਦੀ ਬਹੁਤ ਜ਼ਿਆਦਾ ਮੰਗ ਸੀ ਬਾਈ ਜੀ। ਪਲੇਨ ਕੱਪੜਾ ਦੇਖੋ ਬਾਈ ਜੀ, ਚਮਕਦਾ। ਦੇਖ ਕੱਪੜੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ ਬਾਈ ਜੀ, ਕੁਆਲਿਟੀ ਬਹੁਤ ਸੋਹਣੀ ਆ। ਦੇਖੋ ਕਿਵੇਂ ਚਮਕਦਾ ਬਾਈ ਜੀ, ਦੇਖੋ। ਇਹ ਜਾਰਜੱਟ ਦਾ ਕੱਪੜਾ ਬਾਈ ਜੀ, ਕੱਪੜਾ ਬਾਈ ਜੀ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ, ਕੋਈ ਉਹ ਨਹੀਂ ਕੱਪੜਾ ਹੈਗਾ ਐਵੇਂ। ਤੋਂ ਸਟਾਰਟ ਹੋ ਜਾਂਦਾ ਬਾਈ ਜੀ, ਤੇ ਘੱਟੋ ਘੱਟ ਹੀ ਐ ਮੰਨ ਕੇ ਚਲੋ 2500, 3000 ਤੱਕ ਆਪਣੇ ਕੋਲੇ ਹੁੰਦਾ ਹੈ ਵੀਰ ਜੀ ਮਾਲ। ਰੇਟ ਬਾਈ ਜੀ ਬਾਜ਼ਾਰ ਦੇ ਵਿੱਚ 2-2000, 25-2500 ਦਾ ਰੇਟ ਆ ਬਾਈ ਜੀ। ਤੇ Manjinder cloth house, ਪਿੰਡ maiser khana, ਇਹਦਾ ਰੇਟ ਕੁੱਲ 1200 ਰੁਪਏ ਰੇਟ ਹੈ ਬਾਈ ਜੀ। ਸਾਰਿਆਂ ਨੂੰ ਪਹਿਲਾਂ ਤਾਂ ਪਿਆਰ ਭਰੀ ਸਤਿ ਸ੍ਰੀ ਅਕਾਲ ਅਤੇ ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਬਾਈ ਅੱਜ ਫਿਰ ਆਪਾਂ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਜਿਹਦੇ ਵਿੱਚ ਆਪਾਂ ਜ਼ਿਆਦਾਤਰ ਤਾਂ ਆਪਾਂ ਤੁਹਾਨੂੰ ਪਲੇਨ ਸਟੱਫ ਦਿਖਾਵਾਂਗੇ ਤੇ ਵਰਕ ਵਾਲਾ ਵੀ ਦਿਖਾਵਾਂਗੇ ਵੀਰੇ, ਜਿਹਦੇ ਵਿੱਚ ਕਢਾਈ ਕੀਤਾ ਹੁੰਦਾ। ਵਿਆਹ ਸ਼ਾਦੀਆਂ ਦੀ ਲੋੜ ਪੈਂਦੀ ਹੈ, ਵਿਆਹ ਸ਼ਾਦੀਆਂ ਦੇ ਵਿੱਚ ਜ਼ਿਆਦਾ ਹੁਣ ਗਾਹਕ ਵਰਕ ਵਾਲਾ ਮੰਗਦਾ ਹੈ, ਕਢਾਈ ਵਾਲਾ ਸੂਟ ਮੰਗਦਾ ਹੈ। ਤੇ ਇੱਕ ਬਾਈ ਜੀ ਜਿਹੜਾ ਪਲੇਨ ਸਟੱਫ ਹੈ, ਇਹ ਆਪਾਂ ਜ਼ਿਆਦਾਤਰ ਬਹੁਤ ਵਧੀਆ ਆਪਾਂ ਲੈ ਕੇ ਆਏ ਹਾਂ, ਵਧੀਆ ਕੁਆਲਿਟੀ ਲੈ ਕੇ ਆਏ ਹਾਂ, ਵਧੀਆ ਭਾਅ ਦੇ ਵਿੱਚ ਲੈ ਕੇ ਆਏ ਹਾਂ। ਤੁਹਾਨੂੰ ਵੀਰ ਜੀ ਇਹ ਦਿਖਾਵਾਂਗੇ ਸਾਰਾ। ਤੇ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜਰੂਰ ਸਾਰੀ ਵੀਡੀਓ ਦੇਖਿਓ। ਇਹ ਜੋ ਆਪਣੀ ਜਿਹੜੀ ਲੋਕੇਸ਼ਨ ਹੈ, ਇਹ Manjinder cloth house, ਪਿੰਡ maiser khana, ਜ਼ਿਲ੍ਹਾ ਬਠਿੰਡਾ ਹੈ ਵੀਰ ਜੀ ਆਪਣਾ। ਤੇ ਜਿਹੜਾ ਇਹ ਪਿੰਡ ਹੈ, ਇਹ ਮੌੜ ਮੰਡੀ ਦੇ ਕੋਲੇ ਰਹਿੰਦਾ ਵੀਰੇ, ਪਿੰਡ maiser khana, ਜਿੱਥੇ ਮਾਤਾ ਦਾ ਮੇਲਾ ਭਰਦਾ ਹੈ। ਬਹੁਤ ਜ਼ਿਆਦਾ ਕਸਟਮਰ ਕਹਿੰਦੇ ਆ ਸਮਝ ਨਹੀਂ ਆਉਂਦੀ, ਦੂਰੋਂ ਬੋਲਦੇ ਆ ਵਿਚਾਰੇ। ਬਾਈ ਜੀ ਇਹ ਜ਼ਿਲ੍ਹਾ ਬਠਿੰਡਾ ਹੈ ਜੀ ਤੇ ਮੌੜ ਮੰਡੀ ਦੇ ਕੋਲੇ ਹੈ ਪਿੰਡ maiser khana. ਤੇ ਵੀਰ ਜੀ ਸ਼ੁਰੂ ਤੋਂ ਲੈ ਕੇ ਐਂਡ ਤੱਕ ਜ਼ਰੂਰ ਦੇਖਿਓ। ਦੇਖਣ ਦਾ ਮਕਸਦ ਹੀ ਬਾਈ ਜੀ ਇਹ ਹੁੰਦਾ ਹੈ, ਇੱਕ ਤਾਂ ਤੁਸੀਂ ਕੁਆਲਿਟੀ ਚੈੱਕ ਕਰਿਆ ਕਰੋ ਵੀ ਤੁਹਾਨੂੰ ਅਸੀਂ ਕੁਆਲਿਟੀ ਕੀ ਦਿਖਾ ਰਹੇ ਹਾਂ। ਇੱਕ ਵੀਰ ਜੀ ਰੇਟ ਚੈੱਕ ਕਰਿਆ ਕਰੋ, ਤੁਹਾਨੂੰ ਰੇਟ ਦੀ ਵੱਡੀ ਗੱਲ ਤਾਂ ਰੇਟ ਦੀ ਹੈ ਵੀਰ ਜੀ। ਹੋਰ ਵੀ ਤੁਸੀਂ ਵੀਡੀਓ ਬਹੁਤ ਦੇਖਦੇ ਹੋਵੋਗੇ, ਹੱਕ ਬਣਦਾ ਦੇਖਣ ਦਾ ਬਾਈ ਜੀ, ਕਿਉਂ ਪਤਾ ਕਰਨ ਦਾ ਹੱਕ ਬਣਦਾ ਹੈ, ਪਰ ਉਹਦੇ ਵਿੱਚ ਤੁਸੀਂ ਰੇਟ ਜ਼ਰੂਰ ਦੇਖਿਆ ਕਰੋ ਵੀ ਤੁਹਾਨੂੰ ਇਹ ਉਹ ਕੰਪਨੀ ਕਿਹੜੀ ਹੈ ਤੇ ਤੁਹਾਨੂੰ ਰੇਟ ਕੀ ਲਾਉਂਦਾ ਹੈ। ਰੇਟ ਦੇਖ ਕੇ ਬਾਈ ਜੀ ਕੱਪੜਾ ਖਰੀਦਿਆ ਕਰੋ, ਚੰਗਾ ਕੱਪੜਾ ਖਰੀਦਿਆ ਕਰੋ। ਆਓ ਬਾਈ ਜੀ, ਆਪਾਂ ਟਾਈਮ ਥੋੜਾ ਬਾਹਲਾ ਖਰਾਬ ਨਹੀਂ ਕਰਦੇ, ਪਲੇਨ ਸਟੱਫ ਦਿਖਾਉਣੇ ਆ ਤੁਹਾਨੂੰ। ਬਹੁਤ ਹੀ ਵਧੀਆ ਕੁਆਲਿਟੀ ਦਾ ਆਇਆ ਹੈ, ਮੰਗ ਸੀ ਗਾਹਕ ਦੀ ਪਲੇਨ ਸਟੱਫ ਦੀ। ਤੇ ਆਓ ਆਪਾਂ ਪਹਿਲਾਂ ਥੱਲਿਓਂ ਦਿਖਾਵਾਂਗੇ ਵੀਰ ਜੀ। ਇਹ ਜਿਹੜਾ ਪਲੇਨ ਸਟੱਫ ਆ ਬਾਈ ਜੀ, ਇੱਕ ਆਪਾਂ ਤੁਹਾਨੂੰ ਗੱਲ ਹੋਰ ਦੱਸ ਦਈਏ ਬਾਈ ਜੀ, ਜਿਹੜਾ ਇਹ ਆਪਣੇ ਕੋਲੇ ਪਲੇਨ ਸਟੱਫ ਹੈ, ਇਹ ਆਪਣੇ ਕੋਲੇ 70-75 ਰੁਪਏ ਮੀਟਰ ਤੋਂ ਲੈ ਕੇ ਬਾਈ ਜੀ 225, 250 ਮੀਟਰ ਤੱਕ ਆਪਣੇ ਕੋਲੇ ਕੱਪੜਾ ਆਇਆ ਹੋਇਆ ਹੈ। ਪੰਜ ਛੇ ਸੱਤ ਕੁ ਤਰ੍ਹਾਂ ਦਾ ਕੱਪੜਾ ਆਪਣੇ ਕੋਲੇ, ਅਲੱਗ-ਅਲੱਗ ਵੈਰਾਈਟੀ ਹੈ, ਅਲੱਗ-ਅਲੱਗ ਚੀਜ਼ਾਂ ਹੈ। ਆਪਣੇ ਕੋਲੇ 70-75 ਰੁਪਈਆਂ ਤੋਂ ਲੈ ਕੇ ਦੱਸ ਦਈਏ ਵੀ ਆਪਣੇ ਕੋਲੇ 225, 300, 225, 250 ਰੁਪਏ ਮੀਟਰ ਦਾ ਆਪਣੇ ਕੋਲ ਕੱਪੜਾ ਹੈ। ਜੇ ਕਿਸੇ ਨੇ ਪੁੱਛਣਾ ਹੋਇਆ ਉਹ ਤਾਂ ਦੱਸਾਂਗੇ ਬਾਈ ਜੀ ਨਾਲ ਦੀ ਨਾਲ, ਪਰ ਜੇ ਕੋਈ ਰਹਿ ਗਿਆ ਤਾਂ ਬਾਈ ਜੀ ਫੋਨ ਚੱਲ ਰਿਹਾ ਸਕਰੀਨ ਤੇ, ਤੇ ਸਾਨੂੰ ਫੋਨ ਤੇ ਜ਼ਰੂਰ ਪੁੱਛਿਓ ਬਾਈ ਜੀ। ਆਪਾਂ ਪਹਿਲਾਂ ਦਿਖਾਉਣੇ ਆ ਬਾਈ ਜੀ, ਵਿਚਿਤਰਾ ਦਿਖਾਉਣੇ ਆ ਸ਼ੁਰੂ ਤੋਂ ਤਾਂ ਬਾਈ ਜੀ। ਆਹ ਦੇਖੋ, ਇਹਦੀ ਕੁਆਲਿਟੀ ਬਹੁਤ ਵਧੀਆ ਹੈ, ਚੈੱਕ ਕਰੋ।
ਦੇਖੋ ਕਿੰਨੀ ਸ਼ਾਈਨਿੰਗ ਦੇਖੋ ਬਾਈ ਜੀ, ਪਹਿਲਾਂ ਜ਼ੂਮ ਕਰਕੇ ਦਿਖਾ ਦੇ। ਦੇਖੋ ਕਿੰਨੀ ਵਧੀਆ ਸ਼ਾਈਨਿੰਗ, ਦੇਖੋ ਕਿੰਨੀ ਸੋਹਣੀ ਸ਼ਾਈਨਿੰਗ ਹੈ ਬਾਈ ਜੀ। ਕਿਹੜਾ ਇੱਕ ਨਾ ਇਹ ਤੁਹਾਡੇ ਕੋਲ ਸਮਾਰ ਕੇ ਤੁਹਾਡੇ ਹਿਸਾਬ ਵਿੱਚ ਨਹੀਂ ਆਉਣਾ, ਕਿਉਂ ਪਲੇਨ ਕੱਪੜਾ ਬਾਈ ਜੀ, ਪਲੇਨ ਕੱਪੜੇ ਦੀ ਵੀਡੀਓ ਬਹੁਤ ਔਖੀ ਬਣਦੀ ਹੈ। ਆਹ ਦੇਖੋ ਬਾਈ ਜੀ, ਬਹੁਤ ਵਧੀਆ ਮੋਟਾ ਕੱਪੜਾ ਹੈ, ਕੋਈ ਇਹ ਤੇ ਬਾਹਲੀ ਲਾਈਨਿੰਗ ਦੀ ਲੋੜ ਨਹੀਂ ਪੈਂਦੀ। ਠੀਕ ਹੈ ਕੱਪੜਾ, ਬਹੁਤ ਵਧੀਆ ਕੱਪੜਾ ਹੈ। ਇਹਨੂੰ ਆਪਾਂ ਬਾਈ ਜੀ ਬਚਿੱਤਰਾ ਕਹਿ ਦਿੰਦੇ ਹਾਂ। ਬਚਿੱਤਰੇ ਤੇ ਮਤਲਬ ਜਿਵੇਂ ਕਢਾਈ ਕਰਦੇ ਆ, ਮੇਰੀਆਂ ਭੈਣਾਂ ਕੋਲੇ ਪਿੰਡ ਪਿੰਡ ਮਸ਼ੀਨਾਂ, ਹਰ ਇੱਕ ਕੋਲੇ, ਮਤਲਬ ਬਹੁਤ ਜ਼ਿਆਦਾ ਪਿੰਡੋਂ ਪਿੰਡੀ ਮਸ਼ੀਨਾਂ ਨੇ। ਜੇ ਕਿਸੇ ਨੇ ਕਢਾਈ ਦਾ ਕੰਮ ਮਤਲਬ ਤੋਰਿਆ ਹੋਇਆ ਤਾਂ ਆਪਣਾ ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ, ਪਤਾ ਕਰੋ ਵੀ ਕੀ ਰੇਟ ਲੱਗਦਾ ਆਪਣੇ ਕੋਲ, ਕੀ ਕੁਆਲਿਟੀ ਹੈ। ਆਹ ਦੇਖੋ ਬਚਿੱਤਰਾ ਦੇ ਰੰਗ ਦੇਖੋ ਬਾਈ ਕਿੰਨੇ ਸੋਹਣੇ ਆ। ਕੁਆਲਿਟੀ ਵੀ ਬਾਈ ਜੀ ਬਹੁਤ ਵਧੀਆ ਕੁਆਲਿਟੀ ਹੈ ਇਹ। ਦੇਖੋ ਕੁਆਲਿਟੀ। ਇਹ ਵੀਰ ਜੀ 100 ਕੁ ਰੁਪਏ ਮੀਟਰ ਦਾ ਕੱਪੜਾ, 500 ਰੁਪਏ ਦਾ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੋਇਆ, ਉਹਨੂੰ ਬਾਈ ਜੀ ਆਪਾਂ ਲਾਵਾਂਗੇ ਲੈਸ। ਜਿਹੜਾ ਕੱਪੜੇ ਦੀ ਕੁਆਲਿਟੀ ਹੈ, ਕੱਪੜੇ ਬੰਨੀਓਂ ਬਾਈ ਜੀ ਤੁਸੀਂ ਬਹੁਤ ਵਧੀਆ ਕੁਆਲਿਟੀ ਹੈ, ਇਹ ਨਹੀਂ ਕਹਿ ਸਕਦੇ ਵੀ ਕੱਪੜਾ ਮਾੜਾ ਹੈ। ਨਾ ਬਾਈ ਜੀ ਇਹ ਭਿਲੇ, ਨਾ ਇਹਨੂੰ ਝਿਰਖੀ ਪਵੇ। ਆਹ ਰੰਗ ਦੇਖ ਲਓ, ਚੈੱਕ ਕਰ ਲਓ ਬਾਈ ਜੀ, ਗੌਰ ਨਾਲ ਦੇਖ ਲਓ ਬਾਈ ਜੀ, ਰੰਗ ਦੇਖੋ। ਆਹ ਦੇ ਬਹੁਤ ਸੋਹਣੇ ਰੰਗ ਹੈ ਜੀ, ਦੇਖੋ, ਆਹ ਦੇਖੋ, ਇਹ ਇੱਧਰ ਪਿਆ ਬਾਈ ਜੀ, ਆਹ ਦੇਖੋ ਰੰਗ ਇੱਧਰ, ਆਹ ਸਾਰੇ ਰੰਗ ਬਾਈ ਜੀ ਇਸੇ ਚ ਆ, ਬਚਿੱਤਰਾ ਦੇ ਵਿੱਚ ਹੈ ਬਾਈ ਜੀ। ਇਹ ਦੂਜੀ ਆਈਟਮ ਬਾਈ ਜੀ, ਆਹ ਦੇਖੋ, ਇਹ ਵੀ ਕੁਆਲਿਟੀ ਬਾਈ ਜੀ ਬਹੁਤ ਵਧੀਆ ਕੁਆਲਿਟੀ ਹੈ, ਪਲੇਨ ਕੱਪੜਾ। ਜ਼ੂਮ ਕਰਕੇ ਦਿਖਾ ਦੇ ਇਹਨੂੰ। ਆਹ ਦੇਖੋ ਬਾਈ ਜੀ ਕਿੰਨਾ ਸੋਹਣਾ ਕੱਪੜਾ ਦੇਖੋ, ਆਹ ਦੇਖੋ, ਚੈੱਕ ਕਰੋ। ਪਲੇਨ ਕੱਪੜੇ ਦੀ ਬਾਈ ਜੀ ਬਹੁਤ ਜ਼ਿਆਦਾ ਮੰਗ ਸੀ ਤੇ ਬਾਈ ਜੀ ਪੂਰਾ ਵਧੀਆ ਕੁਆਲਿਟੀ ਦਾ ਆਪਾਂ ਲੈ ਕੇ ਆਏ, ਕੋਈ ਐ ਨਹੀਂ ਹੈਗਾ ਵੀ ਖਰਾਬ ਹੋਣ ਵਾਲਾ ਕੱਪੜਾ ਹੈ ਨਹੀਂ, ਵਧੀਆ ਕੁਆਲਿਟੀ ਦਾ ਲੈ ਕੇ ਆਏ ਆ ਕੱਪੜਾ ਆਪਾਂ। ਇਹਦਾ ਰੇਟ ਵੀ ਬਾਈ ਜੀ 100 ਕੁ ਰੁਪਏ ਮੀਟਰ ਰੇਟ ਹੈ ਇਹਦਾ, ਜਿਹਦੇ ਵਿੱਚ ਆਪਣੇ ਕੋਲੇ ਰੰਗ, ਇਹਦੇ ਵਿੱਚ ਵੀ ਬਹੁਤ ਜ਼ਿਆਦਾ ਰੰਗ ਆ ਬਾਈ ਜੀ। ਦੇਖੋ ਰੰਗ ਦੇਖੋ, ਚੈੱਕ ਕਰੋ, ਰੰਗ ਬਹੁਤ ਜ਼ਿਆਦਾ ਆ ਦੇਖੋ। ਹਰ ਇੱਕ ਦੇ ਵਿੱਚ 10-10, 12-12 ਰੰਗ ਬਾਈ ਜੀ ਆਪਣੇ ਕੋਲੇ ਪਾਏ ਹੋਏ ਆ। ਆਹ ਦੇਖੋ ਬਾਈ ਜੀ ਇੱਧਰ ਰੰਗ, ਆਹ ਦੇਖੋ, ਇਹ ਆਹ ਦੇਖੋ ਬਾਈ ਜੀ, ਆਹ ਟੈਬੀ ਦੀ ਵੈਰਾਈਟੀ ਹੈ ਬਾਈ ਜੀ, ਟੈਬੀ ਦਿਖਾਉਣਾ ਤੁਹਾਨੂੰ। ਇਹ ਟੈਬੀ ਚ ਹੈ ਬਾਈ ਜੀ ਪਲੇਨ ਕੱਪੜਾ, ਜਿਹਦੇ ਤੇ ਬਾਈ ਜੀ ਵਰਕ ਕਰਦੀਆਂ ਕੁੜੀਆਂ। ਚੈੱਕ ਕਰੋ, ਪੂਰੀ ਵਧੀਆ ਗੱਲਬਾਤ ਆ ਬਾਈ ਜੀ ਟੈਬੀ ਦੀ। ਦੇਖੋ ਐਂ ਦੇਖੋ ਆਹ ਚੀਜ਼, ਇਹ ਟੈਬੀ ਦਾ ਬ੍ਰਾਂਡ ਹੈ ਬਾਈ ਜੀ, ਇਹ ਟੈਬੀ ਹੈ ਤੇ ਜਿਹਦੇ ਵਿੱਚ ਆਪਣੇ ਕੋਲੇ 10-12 ਰੰਗ ਇਹਦੇ ਚ ਵੀ ਟੈਬੀ ਚ ਵੀ ਹੈਗੇ ਨੇਗੇ। ਇਹ ਟੈਬੀ ਦੀ ਵੈਰਾਈਟੀ ਆ ਵਾ। ਦੇਖੋ ਬਾਈ ਜੀ ਟੈਬੀ ਦੇ ਰੰਗ ਦੇਖੋ, ਰੰਗ ਆਪਣੇ ਕੋਲ 10-10, 12-12 ਰੰਗ ਬਾਈ ਜੀ, ਸਾਰੇ ਰੰਗ ਹੁੰਦੇ ਨੇਗੇ, ਹਰ ਇੱਕ ਰੰਗ ਦੇ ਵਿੱਚ ਹੈਗੇ ਨੇ ਰੰਗ। ਆ ਦੇਖੋ ਬਾਈ ਜੀ, ਕੱਲੇ ਕੱਲੇ ਦਿਖਾਉਣ ਤੇ ਬਹੁਤ ਟਾਈਮ ਖਾ ਜਾਂਦੇ ਆ। ਆ ਦੇਖੋ, ਆ ਦੇਖੋ ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹਦੇ ਵਿੱਚ ਪਲੇਨ ਹੋਣ ਦੇ ਬਾਵਜੂਦ ਬਾਈ ਜੀ ਸਮਾਰ ਕੇ ਇਹਦਾ ਕਲੀਅਰ ਨਹੀਂ ਆਉਂਦੀ। ਫਿਰ ਆਪਣੇ ਕੋਲੇ ਬਾਈ ਜੀ ਇੱਕ ਆਹ ਸਟੱਫ ਹੈ, ਆਹ ਦੇਖੋ, ਅੱਧਿਆਂ ਦੇ ਤਾਂ ਬਾਈ ਜੀ ਆਪਣੇ ਨੂੰ ਨਾਮ ਪਤਾ ਹੈ, ਅੱਧਿਆਂ ਦਾ ਬਾਈ ਜੀ ਨਾਂ ਨਹੀਂ ਪਤਾ, ਸੌਰੀ, ਮਾਫ ਕਰਨਾ। ਹੌਲੀ ਹੌਲੀ ਪਤਾ ਲੱਗ ਜੂ। ਆਪਾਂ ਨਵਾਂ ਹਜੇ ਲੈ ਕੇ ਆਏ ਸਟੱਫ। ਦੇਖੋ ਕਿੰਨਾ ਸੋਹਣਾ ਸਟੱਫ ਹੈ ਬਾਈ ਜੀ, ਪਲੇਨ ਪਲੇਨ ਸਟੱਫ ਹੈ, ਕਢਾਈ ਵਾਸਤੇ ਸਪੈਸ਼ਲ ਬਾਈ ਜੀ ਲੈ ਕੇ ਆਏ ਆ ਆਪਾਂ। ਗਾਹਕ ਦੀ ਬਹੁਤ ਜ਼ਿਆਦਾ ਮੰਗ ਸੀ ਬਾਈ ਜੀ। ਆਪਾਂ ਤੁਹਾਨੂੰ ਇਹ ਕਹਿੰਦੇ ਆ ਬਾਈ ਜੀ, ਤੁਸੀਂ ਬਾਜ਼ਾਰ ਚੋਂ ਪਤਾ ਕਰ ਲਿਓ, ਤੁਹਾਨੂੰ ਵਾਅਦਾ ਕਰਦੇ ਆ ਇਸ ਗੱਲ ਤੇ, ਤੁਹਾਨੂੰ ਬਾਈ ਜੀ ਬਾਜ਼ਾਰ ਨਾਲੋਂ ਆਪਾਂ ਮੰਦਾ ਲਾ ਦਿਆਂਗੇ ਬਾਈ ਜੀ, ਇਹ ਆਪਣੀ ਗਰੰਟੀ ਹੈ ਇਸ ਗੱਲ ਤੇ। ਇਹਦੇ ਵਿੱਚ ਵੀ ਰੰਗ ਦੇਖ ਲਓ ਬਾਈ, ਆਹ ਰੰਗ ਬਹੁਤ ਜ਼ਿਆਦਾ ਹੈ, ਪੂਰੇ ਫੁੱਲ ਰੰਗ ਹੈ। ਇਹਨੂੰ ਬਾਈ ਜੀ ਨੈਚੁਰਲੀ ਕਰੇਪ ਕਹਿੰਦੇ ਆ। ਦੇਖ ਲਓ, ਆਹ ਚੈੱਕ ਕਰਵਾਉਣੇ ਆ, ਇਹਦੇ ਵਿੱਚ ਵੀ ਆਪਣੇ ਕੋਲ ਰੰਗ ਬਹੁਤ ਆ, ਚੈੱਕ ਕਰ ਲਿਓ ਸਮਾਰ ਕੇ ਬਾਈ ਜੀ। ਇਹਨੂੰ ਨੈਚੁਰਲ ਕਰੇਪ ਕਹਿੰਦੇ ਆ ਬਾਈ ਜੀ। ਇਹਦੀ ਬਹੁਤ ਜ਼ਿਆਦਾ ਮੰਗ ਆ ਬਾਈ ਜੀ, ਜਿਹਨੂੰ ਹਰ ਇੱਕ ਗਾਹਕ ਲੈਂਦਾ। ਦੇਖੋ, ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਚਮਕਦਾ ਕੱਪੜਾ। ਦੇਖੋ ਬਾਈ ਜੀ, ਜਿਵੇਂ ਛੱਪ ਦੀ ਕੰਜ ਚਮਕਦੀ ਹੈ ਬਾਈ ਜੀ, ਐਂ ਹੈ ਕੱਪੜਾ ਇਹ। ਕਰੋ ਚੈੱਕ ਸਮਾਰ ਕੇ ਬਾਈ ਜੀ। ਆਹ ਕਾਲਾ ਰੰਗ ਹੈ, ਰੰਗ ਦੇਖੋ ਕਿੰਨਾ ਵਧੀਆ ਰੰਗ ਹੈ। ਇਹਨੂੰ ਆਪਾਂ ਨੇਚਰਲੀ ਕਰੇਪ ਆ ਬਾਈ ਜੀ ਇਹ। ਇਹਦੇ ਵਿੱਚ ਰੰਗ ਦੇਖੋ ਕਿੰਨੇ ਸੋਹਣੇ ਰੰਗ ਆ, ਦੇਖੋ। ਆਹ ਦੇਖੋ, ਆਹ ਦੇਖੋ ਰੰਗ ਆਪਣੇ ਕੋਲੇ ਬਾਈ ਜੀ ਬਹੁਤ ਜ਼ਿਆਦਾ ਰੰਗ ਹੈ, ਜਿੰਨੇ ਮਰਜ਼ੀ ਲੈ ਲਓ ਬਾਈ ਜੀ, ਬਹੁਤ ਵਧੀਆ ਰੰਗ ਬਾਈ ਜੀ। ਆਹ ਦੇਖੋ, ਆਹ ਕਿੰਨਾ ਸੋਹਣਾ ਰੰਗ ਆ ਬਾਈ ਜੀ, ਦੇਖੋ। ਇਹਨੂੰ ਕਹਿੰਦੇ ਆ ਨੈਚੁਰਲੀ ਕਰੇਪ ਬਾਈ। ਬਾਈ ਜੀ, ਇੱਕ ਵਾਰੀ ਤੁਸੀਂ ਜ਼ਰੂਰ ਆ ਕੇ ਪਤਾ ਕਰਿਓ, ਕਿਉਂਕਿ ਇਹ ਪਲੇਨ ਕੱਪੜੇ ਦੇ ਵਿੱਚ ਸਮਾਰ ਕੇ ਇਹ ਪਤਾ ਘੱਟ ਲੱਗਦਾ। ਆਹ ਦੇਖੋ ਬਾਈ ਜੀ, ਆਹ ਸ਼ਿਮਰ ਹੈ ਬਾਈ ਜੀ, ਸ਼ਿਮਰ ਦੇ ਵਿੱਚ ਆਇਆ ਪਲੇਨ ਕੱਪੜਾ। ਦੇਖੋ ਬਾਈ ਜੀ, ਚਮਕਦਾ ਦੇਖ ਕੱਪੜੇ ਦੀ ਤੁਸੀਂ ਕੁਆਲਿਟੀ ਚੈੱਕ ਕਰੋ ਬਾਈ ਜੀ, ਕੁਆਲਿਟੀ ਬਹੁਤ ਸੋਹਣੀ ਆ। ਦੇਖੋ ਕਿਵੇਂ ਚਮਕਦਾ ਬਾਈ ਜੀ, ਦੇਖੋ। ਇਹ ਪਿਓਰ ਸ਼ਿਮਰ ਆ ਬਾਈ ਜੀ, ਜਮਾ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਫੁੱਲ ਜ਼ਿੰਮੇਵਾਰੀ ਦੇਵਾਂਗੇ ਆਪਾਂ ਇਸ ਗੱਲ ਤੇ, ਜੇ ਬਾਈ ਜੀ ਕੋਈ ਖਰਾਬ ਹੋ ਜੇ, ਕੋਈ ਭਿੱਲ ਜੇ, ਕੋਈ ਜ਼ਿੰਮੇਵਾਰੀ ਆਪਣੀ। ਇਹ ਪਿਓਰ ਸ਼ਿਮਰ ਦਾ ਕੱਪੜਾ ਬਾਈ ਜੀ। ਇਹ ਸ਼ਿਮਰ 'ਚ ਵੀ ਬਾਈ ਜੀ ਰੰਗ ਬਹੁਤ ਜ਼ਿਆਦਾ ਆਪਣੇ ਕੋਲ, ਦੇਖੋ। ਆਹ ਦੇਖੋ ਬਾਈ ਜੀ, ਬਾਈ ਜੀ ਕੱਪੜਾ ਜਮਾ ਸਿਉਣੇ ਵਰਗਾ ਮਾਲ ਆ ਬਾਈ ਜੀ ਜਮਾ। ਆਹ ਦੇਖੋ, ਇਹਨੂੰ ਬਾਈ ਜੀ ਸ਼ਿਮਰ ਕਹਿੰਦੇ ਆ। ਇਹਦੇ ਵਿੱਚ ਬਾਈ ਜੀ ਦੇਖੋ, ਜਾਰਜੱਟ ਆ ਜਾਂਦਾ ਬਾਈ ਜੀ, ਸ਼ਿਮਰ ਆ ਜਾਂਦਾ ਹੈ ਤੇ ਆਪਾਂ ਟੈਵੀ ਹੈਗੀ ਇਹਦੇ ਵਿੱਚ, ਨੈਚੁਰਲੀ ਕਰੇਪ ਹੈਗੀ ਹੈ, ਬਚਿੱਤਰਾ ਹੈਗਾ ਬਾਈ ਜੀ ਤੇ ਕਾਟਨ ਵਗੈਰਾ। ਆਪਣੇ ਕੋਲੇ ਇੱਕ ਦੋ ਵੈਰਾਈਟੀਆਂ ਹੋਰ ਵੀ ਹੈਗੀਆਂ ਜਿਹਦਾ ਆਪਾਂ ਹਜੇ ਨਾਂ ਘੱਟ ਜਾਂਦਾ, ਕੋਈ ਨਹੀਂ ਬਾਈ ਜੀ, ਪਤਾ ਲੱਗ ਜੂ। ਆਪਾਂ ਬੇਨਤੀ ਇਹੀ ਕਰਦੇ ਹਾਂ, ਜਿਹੜੇ ਪਿੰਡਾਂ ਦੇ ਵਿੱਚ ਮੇਰੀਆਂ ਭੈਣਾਂ ਕੋਲੇ ਮਸ਼ੀਨਾਂ ਹੈਗੀਆਂ, ਉਹਨਾਂ ਦੀ ਮੰਗ ਸੀ ਬਾਈ ਜੀ, ਫੋਨ ਆਪਣਾ ਸਕਰੀਨ ਤੇ ਚੱਲ ਰਿਹਾ ਹੈ, ਇੱਕ ਵਾਰੀ ਜ਼ਰੂਰ ਪਤਾ ਕਰਿਓ, ਰੇਟ ਪੁੱਛੋ। ਆਪਾਂ ਨੂੰ ਤੁਹਾਨੂੰ ਰੇਟ ਬਾਜ਼ਾਰ ਨਾਲੋਂ ਬਾਈ ਜੀ ਸਸਤਾ ਲਾਵਾਂਗੇ ਤੇ ਕੁਆਲਿਟੀ ਤੁਹਾਨੂੰ ਇੱਕ ਨੰਬਰ ਕੁਆਲਿਟੀ ਦੇਵਾਂਗੇ। ਆਓ ਬਾਈ ਜੀ, ਹੁਣ ਆਪਾਂ ਤੁਹਾਨੂੰ ਆਹ ਜਾਰਜੱਟ ਦਿਖਾਉਣੇ ਆ। ਆਹ ਜਾਰਜੱਟ ਵੀ ਹੈਗਾ ਬਾਈ ਜੀ, ਦੇਖੋ।
ਆਹ ਦੇਖੋ ਬਾਈ, ਇਹ ਜਾਰਜੱਟ ਦਾ ਕੱਪੜਾ ਬਾਈ ਜੀ। ਕੱਪੜਾ ਬਾਈ ਜੀ ਪੂਰਾ ਵਧੀਆ ਕੁਆਲਿਟੀ ਦਾ ਕੱਪੜਾ, ਕੋਈ ਉਹ ਨਹੀਂ ਕੱਪੜਾ ਹੈਗਾ ਐਵੇਂ ਵੀ ਇਹ ਖਰਾਬ ਹੋ ਜੂ ਤੁਹਾਡਾ। ਬਾਈ ਜੀ, ਜਿਹੜੀ ਕਢਾਈ ਵਰਕ ਦਾ ਕੰਮ ਹੈ, ਇਹਦੇ ਕੱਪੜੇ ਦੀ ਬਾਈ ਜੀ ਫੁੱਲ ਜ਼ਿੰਮੇਵਾਰੀ ਚਾਹੀਦੀ ਹੈ, ਫੇਰ ਹੀ ਫਾਇਦਾ ਬਾਈ ਜੀ। ਮਾੜੇ ਕੱਪੜੇ ਤੇ ਬਾਈ ਜੀ ਵਰਕ ਨਹੀਂ ਹੁੰਦਾ, ਇਹ ਤੁਹਾਨੂੰ ਵੀ ਬਾਈ ਜੀ ਪਤਾ ਸਾਰਾ ਇਸ ਗੱਲ ਤੇ। ਇਹ ਨਹੀਂ ਹੈ ਵੀ ਮਾੜੇ ਕੱਪੜੇ ਤੇ ਵਰਕ ਨਹੀਂ ਹੁੰਦਾ ਹੈਗਾ। ਇਹ ਆਹ ਦੇਖੋ ਬਾਈ ਜੀ, ਦੇਖੋ ਬਾਈ ਜੀ, ਇਹ ਜਾਰਜੱਟ ਦਾ ਕੱਪੜਾ ਬਾਈ ਜੀ। ਇਹ ਦੇਖੋ ਬਾਈ ਜੀ, ਆਹ ਦੇਖੋ, ਚੈੱਕ ਕਰੋ ਬਾਈ ਜੀ, ਪੂਰਾ ਵਧੀਆ ਕੁਆਲਿਟੀ ਦਾ ਕੱਪੜਾ, ਫੁੱਲ ਫੁੱਲ ਪਿਓਰ ਹੈ ਜਮਾ। ਆਪਣੇ ਕੋਲੇ ਬਾਈ ਜੀ ਸੱਤ ਅੱਠ ਰੰਗ ਆ ਗਏ ਬਾਈ ਜੀ, ਹਜੇ ਪੰਜ ਸੱਤ ਰੰਗ ਹੋਰ ਆਉਣਗੇ, ਜਿਹਦੇ ਵਿੱਚ ਆਪਣੇ ਕੋਲੇ ਆਪਾਂ ਕੁਆਲਿਟੀ ਪੂਰੀ ਵਧੀਆ ਕੁਆਲਿਟੀ ਦੇਵਾਂਗੇ। ਉਹ ਨਹੀਂ ਹੈਗੀ ਵੀ ਮਾੜੀ ਕੁਆਲਿਟੀ ਨਹੀਂ ਦਿੰਦੇ ਬਾਈ ਜੀ। ਦੇਖੋ, ਚੈੱਕ ਕਰੋ। ਆਹ ਦੇਖੋ, ਆਹ ਵੀ ਨਿਚਲੀ ਕਰੇਬ ਹੈ ਬਾਈ। ਕਰੇਬ ਦਾ ਰੰਗ ਦੇਖੋ, ਇੱਕ ਵਾਰੀ ਤੁਹਾਨੂੰ ਫੇਰ ਦਿਖਾਉਣੇ। ਕਰੇਬ ਦਾ ਬਾਈ ਜੀ ਰੰਗ ਦੇਖੋ, ਕਰੇਬ ਦੀ ਕੁਆਲਿਟੀ ਬਹੁਤ ਵਧੀਆ, ਅੱਛੀ ਕੁਆਲਿਟੀ ਹੈ। ਇਹ ਇੱਕ ਇੱਧਰ ਪਿਆ ਬਾਈ ਜੀ ਕਾਟਨ, ਜਿਹਨੂੰ ਆਪਾਂ ਕਹਿੰਦੇ ਆ ਬਾਈ ਜੀ ਖਾਦੀ ਕਾਟਨ, ਉਹ ਕਾਟਨ ਆ ਬਾਈ ਜੀ। ਦੇਖੋ, ਆਹ ਵੀ ਬਹੁਤ ਸੋਹਣਾ ਕੁਆਲਿਟੀ ਆ ਬਾਈ ਜੀ। ਇਹ 550 ਰੁਪਏ ਦਾ ਰੇਟ ਹੈ ਬਾਈ ਜੀ ਸੂਟ ਦਾ। ਵਾਧਾ ਘਾਟਾ ਬਾਈ ਜੀ, ਜਿਹੜਾ ਦੁਕਾਨਦਾਰ ਹੈ ਮੇਰਾ ਵੀਰ ਭਰਾ, ਉਹਨੂੰ ਲੱਗ ਜੂ ਲੈਸ ਬਾਈ ਜੀ। ਆਪਾਂ ਬਸ ਤੁਹਾਨੂੰ ਇਹ ਦੱਸਦੇ ਆਂ, ਜਿਹੜਾ ਬਾਈ ਜੀ ਪਲੇਨ ਸਟੱਫ ਆ ਆਪਣੇ ਕੋਲੇ ਬਹੁਤ ਵੱਡੀ ਪੱਧਰ ਤੇ ਲੈ ਕੇ ਆਏ ਆ ਆਪਾਂ। ਗਾਹਕ ਦੀ ਮੰਗ ਸੀ ਬਾਈ ਜੀ, ਕਿਉਂ ਐਤਕੀਂ ਜੋ ਰੁਝਾਨ ਹੈ, ਜਿਹੜੀਆਂ ਮਸ਼ੀਨਾਂ ਪਿੰਡਾਂ ਦੇ ਵਿੱਚ ਬਹੁਤ ਜ਼ਿਆਦਾ ਆਈਆਂ ਹੋਈਆਂ, ਕਿਉਂਕਿ ਲੋੜ ਹੈ ਹਰ ਇੱਕ ਨੂੰ ਬਾਈ ਜੀ। ਕਢਾਈ ਵਾਸਤੇ ਲੈਣਾ ਸੀ ਸਟੱਫ, ਪਲੇਨ ਸਟੱਫ ਆਪਾਂ ਉਹ ਬਹੁਤ ਵਧੀਆ ਲੈ ਕੇ ਆਏ ਆ। ਤੇ ਵੀਰ ਜੀ, ਜੇ ਕਿਸੇ ਨੂੰ ਲੋੜ ਹੋਵੇ ਤਾਂ ਫੋਨ ਚੱਲ ਰਿਹਾ ਸਕਰੀਨ ਤੇ, ਜਰੂਰ ਇੱਕ ਵਾਰੀ ਆਪਾਂ ਨੂੰ ਦੱਸਿਓ। ਤੇ ਸ਼ੇਅਰ ਸਬਸਕ੍ਰਾਈਬ ਬਾਈ ਜੀ ਜਰੂਰ ਗਾਹਾਂ ਦੀ ਗਾਹਾਂ। ਮੈਂ ਭੈਣਾਂ ਨੂੰ ਇਹ ਕਹਿਣਾ ਵੀ ਜਿਹਦੇ ਕੋਲੇ ਮਸ਼ੀਨਾਂ, ਉਹ ਗਾਹਾਂ ਦੀ ਗਾਹਾਂ ਬਾਈ ਜੀ ਆਪਣੇ ਰਿਸ਼ਤੇਦਾਰਾਂ ਨੂੰ ਜਰੂਰ ਦੱਸਿਓ ਬਾਈ ਵੀ ਐਂ ਕਰਕੇ ਮਾਈਸਰਖਾਨੇ ਵੀ ਪਲੇਨ ਸਟੱਫ ਆਪਣੇ ਕੋਲੇ ਆ ਗਿਆ ਬਾਈ ਜੀ, ਜਿਹਨੂੰ ਲੋੜ ਹੈ ਜਰੂਰ ਇੱਕ ਵਾਰੀ ਆਇਓ। ਤੇ ਹੁਣ ਬਾਈ ਜੀ ਆਪਾਂ ਦਿਖਾਉਣੇ ਆ ਤੁਹਾਨੂੰ ਕੱਪੜਾ ਬਾਈ ਜੀ, ਜਿਹੜੇ ਆਪਣੇ ਵਰਕ ਕਰੇ ਹੋਏ ਆ, ਵਰਕ ਕਰੇ ਦਾ ਕੱਪੜਾ ਦੇਖੋ ਬਾਈ ਜੀ। ਕੁਆਲਿਟੀ ਦੇਖੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ, ਚੈੱਕ ਕਰੋ। ਚੈੱਕ ਕਰੋ ਬਾਈ ਜੀ, ਕਿੰਨਾ ਵਧੀਆ ਕੰਮ ਕੀਤਾ ਹੋਇਆ, ਕਿੰਨਾ ਸੋਹਣਾ ਤੇ ਕਿੰਨਾ ਵਧੀਆ ਰੰਗ ਹੈ ਤੇ ਕਿੰਨਾ ਵਧੀਆ ਕੁਆਲਿਟੀ ਦਾ ਕੱਪੜਾ ਬਾਈ ਜੀ। ਏਕੇ ਟੈਕਸ ਦਾ ਮਾਲ ਆ ਬਾਈ ਜੀ ਸਾਰਾ ਇਹ। ਬਾਈ ਜੀ, ਇੱਕ ਮੈਂ ਤੁਹਾਨੂੰ ਬਾਰ-ਬਾਰ ਇਹੀ ਬੇਨਤੀ ਕਰਦਾ ਵੀ ਬਾਈ ਜੀ, ਜਿਹੜਾ ਰੇਟ ਅਸੀਂ ਦੱਸਦੇ ਹੁੰਦੇ ਆ, ਬਾਈ ਰੇਟ ਦਾ ਕਨਫਰਮ ਕਰਿਆ ਕਰੋ ਬਾਈ ਜੀ। ਤੁਸੀਂ ਵੀਡੀਓ ਹੋਰ ਵੀ ਚੈੱਕ ਕਰਦੇ ਹੋਵੋਗੇ ਤੇ ਪਰ ਸਾਡੀ ਵੀਡੀਓ ਵੀ ਤੁਸੀਂ ਦੇਖ ਕੇ ਚੈੱਕ ਕਰਦੇ ਹੋਵੋਗੇ ਬਾਈ ਜੀ, ਰੇਟ ਦਾ ਜ਼ਰੂਰ ਕਨਫਰਮ ਕਰ ਲਿਆ ਕਰੋ। ਇੱਕ ਰੇਟ ਦਾ ਤੇ ਇੱਕ ਬਾਈ ਜੀ ਕੁਆਲਿਟੀ ਦਾ, ਵੀ ਕੁਆਲਿਟੀ ਤੁਹਾਨੂੰ ਅਸੀਂ ਕੀ ਦੇ ਰਹੇ ਹਾਂ ਤੇ ਕੀ ਕੁਆਲਿਟੀ ਹੈ।
ਆਹ ਪਿਓਰ ਦਾ ਬਾਈ ਜੀ, ਇਹਦੇ ਨਾਲ ਦੁਪੱਟਾ ਹੈ। ਇਹ ਆਹ ਚੈੱਕ ਕਰੋ ਬਾਈ ਜੀ, ਪੂਰਾ ਵਧੀਆ ਫੁੱਲ ਪਿਓਰ ਦਾ ਦੁਪੱਟਾ ਹੈ ਤੇ ਫੁੱਲ ਦੁਪੱਟਾ ਬਾਈ ਜੀ, ਚੈੱਕ ਕਰੋ। ਆਹ ਦੇਖੋ ਕਿੰਨਾ ਵਧੀਆ ਦੁਪੱਟਾ ਬਾਈ ਜੀ, ਫੁੱਲ ਸਾਈਜ਼ ਹੈ ਦੁਪੱਟੇ ਦਾ, ਫੁੱਲ ਪਿਓਰ ਦਾ ਦੁਪੱਟਾ ਬਾਈ ਜੀ ਜਮਾਂ। ਇਹ ਇੱਕ ਆਹ ਦਿਖਾਉਣੇ ਬਾਈ ਜੀ। ਬਾਈ ਜੀ, ਹੁਣ ਹਰ ਇੱਕ ਗਾਹਕ ਇਹ ਕਹਿੰਦਾ ਹੈ ਵੀ ਸਾਨੂੰ ਬਾਈ ਜੀ ਕਢਾਈ ਵਾਲਾ ਮਾਲ ਚਾਹੀਦਾ, ਮਤਲਬ ਕਢਾਈ ਤੇ, ਕਿਉਂਕਿ ਵਿਆਹ ਸ਼ਾਦੀਆਂ ਦਾ ਵੀ ਸੀਜ਼ਨ ਬਾਈ ਜੀ ਹੁਣ ਆ ਗਿਆ, ਦੇਖੋ ਮੰਨ ਲਓ, ਤੇ ਹਰ ਇੱਕ ਬੰਦਾ ਕਢਾਈ ਨੂੰ ਪਹਿਲ ਦਿੰਦਾ ਹੈ। ਕਰੋ ਚੈੱਕ ਬਾਈ ਜੀ, ਦੇਖੋ ਸੋਹਣਾ, ਦੇਖੋ ਬਾਈ ਜੀ ਕਿੰਨਾ। ਏਕੇ ਟੈਕਸ ਦਾ ਲੋਗੋ ਦੇਖੋ ਬਾਈ ਜੀ, ਏਕੇ ਟੈਕਸ ਦਾ ਮਾਲ ਹੈ। ਮੈਂ ਬਾਰ-ਬਾਰ ਇਹੀ ਕਹਿਣਾ ਬਾਈ ਜੀ, ਕੁਆਲਿਟੀ ਚੈੱਕ ਕਰਿਆ ਕਰੋ ਏਕੇ ਟੈਕਸ ਦਾ ਮਾਲ, ਤੇ ਰੇਟ ਚੈੱਕ ਕਰਿਆ ਕਰੋ ਬਾਈ ਜੀ ਏਕੇ ਟੈਕਸ ਦਾ ਮਾਲ ਤੇ ਰੇਟ। ਇਹਦਾ ਰੇਟ ਬਾਈ ਜੀ ਆਪਾਂ ਨੂੰ 900 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ ਬਾਈ ਜੀ। ਜਿਹੜਾ ਮੇਰਾ ਵੀਰ ਭਰਾ ਕੋਈ ਰੀਸੇਲਰ ਹੈ, ਦੁਕਾਨਦਾਰ ਹੈ, ਉਹਦੇ ਵਾਸਤੇ ਬਾਈ ਜੀ ਆਪਾਂ ਵਧੀਆ ਲੈਸ ਲਾਵਾਂਗੇ, ਕਿਉਂਕਿ ਉਹਨੂੰ ਵੀ 2 ਰੁਪਏ ਬਣ ਜਾਣ। ਜਿਹੜਾ ਆਪਣਾ ਕੰਮ ਹੈ ਵੀਰ ਜੀ, ਇਹ ਕੰਮ ਆਪਣਾ ਹੋਲਸੇਲ ਦਾ ਜ਼ਿਆਦਾ ਕੰਮ ਆ। ਆਪਣੇ ਕੋਲੇ ਦੁਕਾਨਦਾਰ ਮੇਰੇ ਵੀਰ ਭਰਾ ਆਉਂਦੇ ਆ, ਆਪਾਂ ਦੁਕਾਨਦਾਰਾਂ ਨੂੰ ਬਾਈ ਜੀ ਬਹੁਤ ਵਧੀਆ ਰਿਆਇਤ ਲਾਉਣੇ ਆ, ਜਮਾਂ ਬਾਜ਼ਾਰ ਨਾਲੋਂ ਸਸਤਾ ਲੱਗਦਾ ਬਾਈ ਜੀ। ਇੱਕ ਵਾਰੀ ਜ਼ਰੂਰ ਆ ਕੇ ਚੈੱਕ ਕਰੋ। ਤੇ ਦੁਕਾਨਦਾਰਾਂ ਨੂੰ ਤਾਂ ਇੱਕ ਨੰਬਰ ਤੇ ਆਪਾਂ ਵਧੀਆ ਇੱਕ ਨੰਬਰ ਤੇ ਰਿਆਇਤ ਲਾਉਣੇ ਆ, ਕੋਈ ਇਹੋ ਜਿਹੀ ਗੱਲ ਨਹੀਂ। ਕੱਲੇ ਕੱਲੇ ਸੂਟ ਦਾ ਬਾਈ ਜੀ ਅਲੱਗ ਰੇਟ ਹੈ ਤੇ ਜਿਹੜਾ ਹੋਲਸੇਲ ਦਾ ਕੰਮ ਚੱਕਦਾ ਬਾਈ ਜੀ, ਉਹਦਾ ਰੇਟ ਅਲੱਗ ਹੈ ਬਾਈ। ਹੋਰ ਦਿਖਾਉਣੇ ਆ ਬਾਈ ਜੀ। ਇਹਦੇ ਵਿੱਚ ਬਾਈ ਜੀ ਆਹ ਮਾਲ ਦੇਖੋ ਸਾਰਾ ਇਹਦੇ ਵਿੱਚ ਹੀ ਹੈ ਬਾਈ ਜੀ, ਬਹੁਤ ਜ਼ਿਆਦਾ ਮਾਲ ਪਿਆ, ਗੋਡਾਊਨ 'ਚ ਪਿਆ ਬਾਈ ਜੀ। ਮਾਲ ਫੁੱਲ ਹੁੰਦਾ, ਵੱਡੀ ਕੁਆਂਟੀਟੀ 'ਚ ਮਾਲ ਮੰਗਾਉਣੇ ਆ ਬਾਈ ਜੀ ਆਪਾਂ, ਕੋਈ ਛੋਟਾ ਥੋੜਾ ਘਣਾ ਨਹੀਂ ਮੰਗਾਉਂਦੇ, ਕਿਉਂਕਿ ਇਹ ਆਹ ਦੇਖੋ ਬਾਈ ਜੀ, ਕਰੋ ਚੈੱਕ ਬਾਈ ਜੀ। ਆਪਣੇ ਕੋਲੇ ਜਿਹੜਾ ਵਰਕ ਦਾ ਕੱਪੜਾ ਬਾਈ ਜੀ 400, 450 ਤੋਂ ਸਟਾਰਟ ਹੋ ਜਾਂਦਾ ਬਾਈ ਜੀ, ਤੇ ਘੱਟੋ ਘੱਟ ਹੀ ਐ ਮੰਨ ਕੇ ਚਲੋ 2500, 3000 ਤੱਕ ਆਪਣੇ ਕੋਲੇ ਹੁੰਦਾ ਹੈ ਵੀਰ ਜੀ ਮਾਲ। ਆਹ ਦੇਖੋ ਕਢਾਈ ਦੇਖੋ ਕਿੰਨੀ ਸੋਹਣੀ ਕੀਤੀ ਹੈ ਬਾਈ ਜੀ, ਫੁੱਲ ਸਾਈਜ਼ ਆ ਜਮਾਂ, ਕੋਈ ਲੈਂਥ ਨਹੀਂ ਘੱਟ ਹੈਗੀ, ਫੁੱਲ ਲੈਂਥ ਹੈ, ਵਧੀਆ ਕਢਾਈ ਕੀਤੀ ਹੈ, ਵਧੀਆ, ਬਹੁਤ ਵਧੀਆ ਕੱਪੜਾ ਲਾਇਆ ਹੋਇਆ ਹੈ। ਤੇ ਨਾਲ ਬਾਈ ਜੀ ਪਿਓਰ ਦਾ ਦੁਪੱਟਾ, ਜਿਹੜਾ ਦੁਪੱਟਾ ਹੈ ਬਾਈ ਜੀ ਇਹ ਪਿਓਰ ਦਾ ਨਾਲ ਦਿੱਤਾ ਹੋਇਆ। ਤੇ ਇਹਦਾ ਰੇਟ ਵੀਰ ਜੀ 900 ਰੁਪਿਆ ਰੇਟ ਹੈ ਕੱਲੇ ਕੱਲੇ ਸੂਟ ਦਾ। ਤੇ ਜਿਹੜਾ ਮੇਰਾ ਵੀਰ ਭਰਾ ਦੁਕਾਨਦਾਰ ਹੈ ਕੋਈ, ਉਹਨੂੰ ਬਾਈ ਜੀ ਲਾਵਾਂਗੇ ਆਪਾਂ ਲੈਸ, ਕਿਉਂਕਿ ਉਹਨੇ ਵੀ ਬਾਈ ਗਾਹਾਂ ਵੇਚਣਾ ਹੁੰਦਾ ਹੈ, ਉਹਦਾ ਹੱਕ ਬਣਦਾ ਬਾਈ ਜੀ, ਫੇਰ ਹੀ ਉਹਨੂੰ 2 ਰੁਪਏ ਬਣਨਗੇ ਬਾਈ ਜੀ। ਆਹ ਦੇਖੋ ਬਾਈ ਜੀ, ਜਿਹਨੇ ਬਾਈ ਜੀ ਵਿਆਹ ਸ਼ਾਦੀ ਵਾਸਤੇ ਇਕੱਠਾ ਕੱਪੜਾ ਲੈਣਾ ਹੈ, ਤਾਂ ਉਹਨੂੰ ਵੀ ਬਾਈ ਜੀ ਲੈਸ ਲੱਗ ਜਾਂਦਾ, ਕਿਉਂਕਿ ਉਹ ਦੁਕਾਨਦਾਰੀ ਵਾਂਗੂ ਮਾਲ ਫੁੱਲ ਚੱਕਦਾ ਬਾਈ ਜੀ, ਉਹਨੂੰ ਵੀ ਲੈਸ ਲੱਗੂ ਬਾਈ ਜੀ ਦੁਕਾਨ ਵਿਆਹ ਸ਼ਾਦੀ ਵਾਸਤੇ। ਤੇ ਆਹ ਦੇਖੋ, ਚੈੱਕ ਕਰੋ ਬਾਈ ਜੀ, ਆਪਣੇ ਕੋਲੇ ਜ਼ਿਆਦਾਤਰ ਮਾਲ ਬਾਈ ਜੀ ਏਕੇ ਟੈਕਸ ਦਾ ਮਾਲ ਹੀ ਹੁੰਦਾ ਆਪਣੇ ਕੋਲੇ।
ਵਰਕ।
ਇਹ ਚੈੱਕ ਕਰੋ ਬਾਈ ਜੀ, ਲੈ ਦੇਖੋ, ਡਿਜ਼ਾਈਨ ਦੇਖੋ ਕਿੰਨਾ ਸੋਹਣਾ ਬਾਈ ਜੀ ਦਾ। ਦੇਖੋ, ਆਰੀ ਵਰਕ ਦਾ ਉੱਤੇ ਕੰਮ ਕੀਤਾ ਹੋਇਆ ਬਾਈ ਜੀ, ਵਧੀਆ ਇੱਕ ਨੰਬਰ ਦਾ ਕੁਆਲਿਟੀ ਹੈ, ਇੱਕ ਨੰਬਰ ਦਾ ਡਿਜ਼ਾਈਨ ਹੈ ਬਾਈ ਜੀ, ਬਹੁਤ ਹੀ ਸੋਹਣਾ ਕੱਪੜਾ। ਤੇ ਨਾਲ ਬਾਈ ਜੀ ਦੁਪੱਟਾ ਮਸਲੀਨ ਦਾ ਬਾਈ ਜੀ, ਨਾਲ ਦੁਪੱਟਾ ਇਹਦੇ ਤੇ ਮਸਲੀਨ ਦਾ ਸੂਟ ਹੈ ਬਾਈ ਜੀ। ਆਹ ਦੇਖੋ ਬਾਈ ਜੀ, ਜਿਹੜੀ ਬਾਟਮ ਹੈ ਬਾਈ ਜੀ, ਮਸਲੀਨ ਦਾ ਬਾਟਮ ਹੈ, ਮਸਲੀਨ ਦੀ ਸੂਟ ਹੈ ਬਾਈ ਜੀ। ਦੇਖੋ, ਆਹ ਮਸਲੀਨ ਦਾ ਬਾਈ ਜੀ, ਇੱਕ ਨੰਬਰ ਕੁਆਲਿਟੀ, ਆਰੀ ਵਰਕ ਦਾ ਕੰਮ ਕੀਤਾ ਉੱਤੇ। ਤੇ ਆਹ ਬਾਈ ਜੀ ਦੁਪੱਟਾ ਦੇਖੋ ਇਹਦਾ, ਦੁਪੱਟਾ ਦੇਖੋ ਬਾਈ, ਬਹੁਤ ਸੋਹਣਾ 2.5 ਮੀਟਰ ਦਾ ਫੁੱਲ ਸਾਈਜ਼ ਦਾ ਦੁਪੱਟਾ ਭਾਈ, ਫੁੱਲ ਵਧੀਆ ਦੁਪੱਟਾ। ਇਹਦਾ ਰੇਟ ਵੀ ਜੀ 1100 ਰੁਪਿਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਉਹਨੂੰ ਲਾਵਾਂਗੇ ਬਾਈ ਜੀ ਲੈਸ ਆਪਾਂ। ਆਹ ਦੂਜੀ ਆਈਟਮ ਹੋਰ ਦਿਖਾਉਣੇ ਆ ਬਾਈ ਤੁਹਾਨੂੰ। ਜ਼ਿਆਦਾਤਰ ਤਾਂ ਹੁਣ ਬਾਈ ਜੀ ਮਾਲ ਆਪਾਂ ਵਰਕ ਵਾਲੀ ਮਾਲ ਮੰਗਾਇਆ ਹੋਇਆ ਹੈ, ਵਰਕ ਤੇ ਜ਼ਿਆਦਾ ਹੁਣ ਬਾਈ ਜੀ ਜ਼ੋਰ ਲੱਗੂ, ਕਿਉਂਕਿ ਵਿਆਹ ਸ਼ਾਦੀਆਂ ਦਾ ਸੀਜ਼ਨ ਚੱਲ ਪਿਆ ਬਾਈ ਜੀ। ਹੁਣ ਤੁਹਾਨੂੰ ਸਭ ਨੂੰ ਪਤਾ ਹੀ ਹੈ ਇਸ ਗੱਲ ਤੇ, ਸਾਡੇ ਕੋਲੇ ਗਾਹਕ ਵੀ ਵਿਆਹ ਸ਼ਾਦੀਆਂ ਵਾਲਾ ਵੱਧ ਆਉਂਦਾ ਹੁਣ। ਅਗਲਾ ਕਹਿੰਦਾ ਬਾਈ ਜੀ ਮੂਹਰੇ ਵਿਆਹ ਨਾ। ਆਹ ਚੈੱਕ ਕਰੋ ਬਾਈ ਜੀ, ਪੂਰੀ ਵਧੀਆ ਗੌਰ ਨਾਲ ਸੂਟ ਦੇਖੋ ਬਾਈ ਜੀ, ਕਿੰਨਾ ਸੋਹਣਾ ਸੂਟ ਬਣਾਇਆ, ਕਿੰਨਾ ਸੋਹਣਾ ਵਰਕ ਕੀਤਾ ਹੋਇਆ ਇਹਦੇ ਤੇ। ਦੇਖੋ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਸੂਟ ਹੈ ਬਾਈ ਜੀ। ਇਹਦਾ ਕੱਪੜਾ ਵੀ ਬਹੁਤ ਸੋਹਣਾ ਲਾਇਆ ਹੋਇਆ ਉੱਤੇ, ਐ ਨਹੀਂ ਹੈ ਵੀ ਇਕੱਲਾ ਵਰਕ ਹੀ ਆ ਉੱਤੇ, ਕੱਪੜਾ ਬੇਕਾਰ ਹੋਵੇ, ਉਹ ਕੰਮ ਨਹੀਂ ਹੈਗਾ। ਮਸਲੀਨ ਦਾ ਦੁਪੱਟਾ ਬਾਈ ਜੀ ਨਾਲ ਇਹਦੇ ਤੇ ਮਸਲੀਨ ਦਾ ਸੂਟ ਹੈ, ਵਰਕ ਵੁਰਕ ਬਹੁਤ ਸੋਹਣਾ ਕੀਤਾ ਹੋਇਆ ਹੈ, ਇੱਕ ਨੰਬਰ ਕੁਆਲਿਟੀ ਦਾ ਹੈ। ਇੱਕ ਨੰਬਰ ਦੇਖੋ, ਕੁਆਲਿਟੀ ਚੈੱਕ ਕਰੋ। ਇਹ ਆਹ ਬਾਈ ਜੀ ਦੁਪੱਟਾ ਚੈੱਕ ਕਰੋ। ਇਹ ਦੁਪੱਟਾ ਦੇਖੋ ਬਾਈ ਜੀ, 2.5 2.5 ਮੀਟਰ ਦੇ ਦੁਪੱਟੇ ਆ, ਦੁਪੱਟੇ ਚੈੱਕ ਕਰੋ ਬਾਈ ਜੀ। ਵਾਜਬ ਰੇਟ ਤੇ ਆਉਂਦਾ, ਕੋਈ ਇਹੋ ਜਿਹੀ ਗੱਲ ਨਹੀਂ, ਬਾਹਲੇ ਮਹਿੰਗੇ ਨਹੀਂ ਹੈਗੇ, ਵਾਜਬ ਰੇਟ ਤੇ। ਤੇ ਕੁਆਲਿਟੀ ਬਾਈ ਜੀ ਇੱਕ ਨੰਬਰ ਦੀ ਕੁਆਲਿਟੀ ਹੈ, ਇੱਕ ਨੰਬਰ ਦੀ ਕੁਆਲਿਟੀ ਹੈ, ਰੇਟ ਵਾਜਬ ਹੈ ਬਾਈ ਜੀ। ਇਹ ਆ ਉਦੋਂ ਵੀ ਬਾਈ ਬਹੁਤ ਸੋਹਣਾ ਕੱਪੜਾ ਸਾਰਾ ਇਹ ਤੇ ਬਾਈ ਵਰਕ ਕੀਤਾ ਹੋਇਆ, ਟੋਟਲ ਜਮਾ ਸਾਰੇ ਕੱਪੜੇ ਤੇ ਵਰਕ ਕੀਤਾ ਹੋਇਆ ਬਾਈ ਜੀ ਇਹ ਤੇ। ਇਹ ਦੇਖੋ ਬਾਈ ਜੀ, ਸੂਟ ਦੇਖੋ ਬਾਈ ਜੀ ਗੌਰ ਨਾਲ, ਇੱਕ ਨੰਬਰ ਕੁਆਲਿਟੀ ਚੈੱਕ ਕਰੋ ਬਾਈ ਜੀ। ਕੋਈ ਥਾਂ ਨਹੀਂ ਇਹੋ ਜਿਹਾ ਬਾਈ ਜੀ ਜਿਹਤੇ ਨਾ ਮੀਨਾਕਾਰੀ ਕੀਤੀ ਹੋਵੇ। ਕੁਆਲਿਟੀ ਦੇਖੋ ਬਾਈ ਜੀ, ਰੇਟ ਸੁਣ ਕੇ ਹੈਰਾਨ ਰਹਿ ਜਾਓਗੇ। ਇਹੋ ਜਿਹਾ ਸੂਟ ਬਾਈ ਜੀ ਬਾਜ਼ਾਰ ਦੇ ਵਿੱਚ 25-2500, 3-3000 ਰੁਪਏ ਦੀ ਮੰਗ ਕਰਦੇ ਆ ਬਾਈ ਜੀ। ਇਹਦੀ ਸੂਟ ਨੂੰ ਗੌਰ ਨਾਲ ਚੈੱਕ ਕਰੋ ਬਾਈ ਜੀ, ਦੇਖੋ ਇਹ ਤੇ ਕਿੰਨੀ ਸੋਹਣੀ ਮੀਨਾਕਾਰੀ ਕੀਤੀ, ਕਿੰਨਾ ਸੋਹਣਾ ਸੂਟ ਹੈ। ਕੁਆਲਿਟੀ ਦਾ ਸੂਟ ਆ ਬਾਈ ਜੀ, ਕੋਈ ਦੇਸੀ ਨਹੀਂ ਹੈ, ਐ ਨਹੀਂ ਹੈ ਵੀ ਕੋਈ ਇਹ ਤੇ ਕੱਪੜਾ ਮਾੜਾ ਲੱਗਿਆ ਹੋਇਆ। ਕੱਪੜਾ ਦੇਖੋ ਕਿੰਨਾ ਸੋਹਣਾ ਕੱਪੜਾ ਹੈ।
ਦੇਖੋ ਕਿੰਨਾ ਸੋਹਣਾ ਕੱਪੜਾ, ਕਿੰਨੀ ਵਧੀਆ ਇਹ 'ਤੇ ਮੀਨਾਕਾਰੀ ਕੀਤੀ ਹੋਈ ਹੈ। ਦੁਪੱਟਾ ਬਾਈ ਜੀ ਉਦੋਂ ਬਹੁਤ ਸੋਹਣਾ ਦੁਪੱਟਾ ਇਹਦੇ ਨਾਲ ਦਿੱਤਾ ਹੋਇਆ। ਦੁਪੱਟਾ ਚੈੱਕ ਕਰੋ, ਵਾਜਬ ਰੇਟ ਹੈ ਬਾਈ ਜੀ। ਦੁਪੱਟਾ ਚੈੱਕ ਕਰੋ, ਦੇਖੋ ਦੁਪੱਟਾ ਦੇਖੋ ਬਾਈ ਜੀ ਕਿੰਨਾ ਸੋਹਣਾ। ਬਾਈ ਜੀ ਗੌਰ ਨਾਲ ਵੀਡੀਓ ਦੇਖਿਆ ਕਰੋ, ਇੱਕ ਇਹਨੂੰ ਸ਼ੇਅਰ ਬਾਈ ਬਣ ਕੇ ਸੂਟ ਦੇਖ ਕੇ ਜ਼ਰੂਰ ਇਹਨੂੰ ਸ਼ੇਅਰ ਕਰੋ ਗਾਹਾਂ ਦੀ ਗਾਹਾਂ। ਕਿੰਨਾ ਵਧੀਆ ਸੂਟ ਆ ਬਾਈ ਜੀ, ਹਰ ਇੱਕ ਨੂੰ ਇਹੋ ਜਿਹਾ ਸੂਟ ਚਾਹੀਦਾ ਬਾਈ ਜੀ, ਮਿਲਣਾ ਚਾਹੀਦਾ ਇਹ। ਰੇਟ ਵੀ ਬਹੁਤ ਵਾਜਬ ਆ ਬਾਈ ਜੀ, ਇਹਦਾ ਰੇਟ 1200 ਰੁਪਈਆ ਕੁੱਲ ਰੇਟ ਹੈ। ਆਪਣਾ ਚੈਲੰਜ ਹੈ ਬਾਈ ਜੀ, ਜੇ ਕੋਈ ਇਹਨੂੰ 1200 ਰੁਪਈਆ ਦੇ ਜੇ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਇਹਦਾ ਰੇਟ ਪਤਾ ਕੀ ਗੱਲ ਆ ਵੀਰ ਜੀ, ਇਹਦਾ ਰੇਟ ਬਾਈ ਜੀ ਬਾਜ਼ਾਰ ਦੇ ਵਿੱਚ 2-2000, 25-2500 ਦਾ ਰੇਟ ਆ ਬਾਈ ਜੀ। ਤੇ Manjinder cloth house ਪਿੰਡ maiser khana, ਇਹਦਾ ਰੇਟ ਕੁੱਲ 1200 ਰੁਪਈਆ ਰੇਟ ਹੈ। ਜਿਹੜਾ ਮੇਰਾ ਵੀਰ ਭਰਾ ਕੋਈ ਦੁਕਾਨਦਾਰ ਹੈ, ਰੀਸੇਲਰ ਹੈ, ਜਿਹਨੇ ਕੰਮ ਕਰਨਾ, ਉਹਨੂੰ ਬਾਈ ਜੀ ਇਹਦੇ ਚੋਂ ਲਾਵਾਂਗੇ ਲੈਸ। ਇੱਕ ਆਈਟਮ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਦੇਖੋ ਇਹ ਸੂਟ ਬਾਈ ਜੀ ਦੇਖ ਦੇਖ ਕੇ ਭੁੱਖ ਲਹਿੰਦੀ ਹੈ। ਬਹੁਤ ਹੀ ਵਧੀਆ ਕੁਆਲਿਟੀ ਦੇ ਸੂਟ ਹੈ, ਉਹ ਨਹੀਂ ਹੈਗੇ ਵੀ ਖਰਾਬ ਹੋ ਜਾਣਗੇ ਜਾਂ ਕੋਈ ਕੁਛ ਨਹੀਂ ਹੁੰਦਾ ਬਾਈ ਜੀ ਇਹਨਾਂ ਨੂੰ। ਨਾਲ ਮਸਲੀਨ ਦੇ ਮੈਚਿੰਗ ਹੈ, ਮਸਲੀਨ ਦੇ ਨਾਲ ਬੋਟਮ ਹੈ। ਦੇਖਿਓ ਯਾਰ, ਦੇਖ ਲੈ ਬਾਈ ਜੀ, ਚੈੱਕ ਕਰੋ, ਆਹ ਡਿਜ਼ਾਈਨ ਚੈੱਕ ਕਰੋ ਬਾਈ ਜੀ। ਇਹ ਆਪਣਾ ਉਹਦਾ ਹੈਗਾ
ਪਾਕਿਸਤਾਨੀ।
ਦੇਖੋ ਕੁਆਲਿਟੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਡਿਜ਼ਾਈਨ ਆ ਬਾਈ ਜੀ ਕੀਤਾ ਹੋਇਆ। ਇਹ 'ਤੇ ਛੀਪੀ ਵਗੈਰਾ ਲਾਈ ਹੋਈ ਹੈ, ਮੂਹਰੇ ਫਰੰਟ ਤੇ ਕਢਾਈ ਕੀਤੀ ਹੋਈ ਹੈ। ਕਿੰਨਾ ਸੋਹਣਾ ਸਾਦੇ ਦਾ ਸਾਦਾ ਹੈ ਬਾਈ ਜੀ ਸੂਟ, ਤੇ ਵਰਕ ਦਾ ਵਰਕ ਹੈ। ਦੇਖੋ ਕਿੰਨਾ ਸੋਹਣਾ ਸੂਟ ਬਣਾਇਆ ਬਾਈ ਜੀ, ਚੈੱਕ ਕਰੋ। ਇਹ ਉਹੀ ਹੈ ਬਾਈ ਜੀ, ਇਹਦੇ ਵਿੱਚ ਚਾਰ ਸੂਟ ਹੈ ਬਾਈ ਜੀ, ਚਾਰਾਂ ਦਾ ਡਿਜ਼ਾਈਨ ਅਲੱਗ-ਅਲੱਗ ਹੈ, ਕੋਈ ਕਿਵੇਂ ਡਿਜ਼ਾਈਨ, ਕੋਈ ਕਿਵੇਂ ਡਿਜ਼ਾਈਨ। ਜਿਵੇਂ ਆਪਾਂ ਕਹਿ ਦਈਏ ਬਾਈ ਜੀ, ਇਹ ਬਹੁਤ ਹੀ ਕੁਆਲਿਟੀ ਇੱਕ ਨੰਬਰ ਤੇ ਹੈ। 2.5 ਮੀਟਰ ਦਾ ਦੁਪੱਟਾ ਬਾਈ ਜੀ, ਚੈੱਕ ਕਰ ਲਓ, ਮਸਲੀਨ ਦਾ ਦੁਪੱਟਾ ਹੈ, ਪੂਰਾ ਵਧੀਆ ਕੁਆਲਿਟੀ ਹੈ। ਜਿਵੇਂ ਮਰਜ਼ੀ ਧੋਈ ਜਾਇਓ ਬਾਈ ਜੀ, ਆਪਣੀ ਫੁੱਲ ਜ਼ਿੰਮੇਵਾਰੀ ਹੈ। ਜੇ ਸੂਟ ਖਰਾਬ ਹੋ ਗਿਆ, ਆਪਾਂ ਬੈਠੇ ਆ ਬਾਈ ਜੀ, ਕੋਈ ਇਹੋ ਜਿਹੀ ਗੱਲ ਨਹੀਂ। ਆਹ ਬਾਟਮ ਆ ਬਾਈ ਜੀ, ਦੇਖੋ ਬਾਟਮ ਦਾ ਕੱਪੜਾ, ਬਾਟਮ ਦਾ ਕੱਪੜਾ ਵੀ ਬਾਈ ਜੀ ਆਇਆ ਇੱਕ ਨੰਬਰ ਦਾ ਕੁਆਲਿਟੀ ਹੈ। ਉਹ ਚੀਜ਼ ਨਹੀਂ ਹੈਗੀ ਵੀ ਕੱਪੜਾ ਬਾਟਮ ਦਾ ਨਿਕੰਮਾ ਹੋਊ ਜਾਂ ਇਹਦਾ ਚੁੰਨੀ ਨਿਕੰਮੀ ਹੋਊਗੀ। ਇਹਦੇ ਵਿੱਚ ਬਾਈ ਹੁਣ ਤੁਹਾਨੂੰ ਦਿਖਾਉਣੇ ਆ, ਦੇਖੋ ਬਾਈ ਜੀ ਇਹਦਾ ਮਾਲ ਆਹ ਚੈੱਕ ਕਰੋ, ਲੈ ਆਹ ਚੈੱਕ ਕਰੋ, ਕਿੰਨੇ ਸੋਹਣੇ ਬ੍ਰਾਂਡ ਆ ਬਾਈ, ਚੈੱਕ ਕਰੋ। ਦੇਖੋ ਬਾਈ ਜੀ, ਆਹ ਦੇਖੋ ਬਾਈ ਜੀ, ਕੱਲਾ ਕੱਲਾ ਸੂਟ ਇੱਕ ਨੰਬਰ ਸੂਟ ਆ ਬਾਈ ਜੀ, ਚੈੱਕ ਕਰ ਲਓ। ਆਹ ਦੇਖੋ, ਆਹ ਇੱਕ ਸੂਟ ਤੁਹਾਨੂੰ ਹੋਰ ਦਿਖਾਉਣੇ ਆ ਬਾਈ ਜੀ, ਸੋਹਣਾ ਬਹੁਤ ਆ ਸੂਟ, ਤਾਂ ਤੁਹਾਨੂੰ ਖੋਲ੍ਹਣ ਨੂੰ ਜੀ ਕਰਦਾ ਇਹਦਾ। ਸੂਟ ਸੋਹਣਾ ਬਹੁਤ ਆ, ਇੱਕ ਨੰਬਰ ਕੁਆਲਿਟੀ ਦਾ ਕੱਪੜਾ ਬਾਈ ਜੀ। ਇਹ ਵਿਆਹ ਸ਼ਾਦੀਆਂ ਵਾਸਤੇ ਬਾਈ ਜੀ ਪੂਰਾ ਮੁੱਖ ਕੱਪੜਾ ਇਹ, ਚੈੱਕ ਕਰੋ ਬਾਈ ਜੀ, ਤੁਸੀਂ ਆਪ ਹੀ ਦੇਖੋ ਤੁਹਾਨੂੰ ਕਿਵੇਂ ਲੱਗਦਾ। ਵੀਡੀਓ ਦੇਖ ਕੇ ਤੁਹਾਨੂੰ ਪਤਾ ਲੱਗਦਾ ਵੀ ਕੀ ਗੱਲਬਾਤ ਹੈ। ਉਧਰ ਕਰੀ ਮਾੜਾ ਜਿਹਾ ਤੇ ਕਰੋ ਚੈੱਕ ਬਾਈ ਜੀ, ਸਮਾਰ ਕੇ ਗੌਰ ਨਾਲ ਦੇਖੋ ਬਾਈ ਜੀ, ਕਿੰਨਾ ਵਧੀਆ ਕੁਆਲਿਟੀ ਦਾ ਸੂਟ ਹੈ, ਇੱਕ ਨੰਬਰ ਕੁਆਲਿਟੀ ਦਾ। ਇਹ ਆ ਬਾਈ ਇਹਦਾ ਬਾਟਮ ਦਾ ਕੱਪੜਾ ਹੈ। ਦੇਖੋ ਕੱਪੜੇ ਦੀ ਚੈੱਕ ਕਰੋ ਬਾਈ ਜੀ, ਕਿੰਨਾ ਸੋਹਣਾ ਕੱਪੜਾ ਬਾਟਮ ਦਾ। ਉਹ ਨਹੀਂ ਹੈਗਾ ਵੀ ਬਾਟਮ ਦਾ ਕੱਪੜਾ ਬੇਕਾਰ ਹੈ ਜਾਂ ਦੁਪੱਟਾ ਬੇਕਾਰ ਹੈ, ਦੁਪੱਟਾ ਉਦੂੰ ਸੋਹਣਾ ਬਾਈ, ਬਾਟਮ ਦਾ ਕੱਪੜਾ ਉਦੂੰ ਸੋਹਣਾ ਬਾਈ ਜੀ। ਜਿਹੜੀ ਇਹ ਤੇ ਮੀਨਾਕਾਰੀ ਕੀਤੀ ਹੈ ਸੂਟ ਤੇ ਬਾਈ ਜੀ, ਇੱਕ ਨੰਬਰ ਕੁਆਲਿਟੀ ਦਾ ਸੂਟ ਹੈ। 3-3 ਹਜ਼ਾਰ ਵਾਲਾ ਸੂਟ ਬਾਈ ਜੀ, 1200 ਰੁਪਏ ਦਾ ਰੇਟ ਹੈ। Manjinder cloth house, ਪਿੰਡ maiser khana। ਇਹੋ ਜਿਹੇ ਬਾਈ ਜੀ, ਇਹੋ ਜਿਹੇ ਆਪਣੇ ਕੋਲੇ ਬਹੁਤ ਜ਼ਿਆਦਾ ਡਿਜ਼ਾਈਨ ਹੈ ਬਾਈ ਜੀ। ਕੱਲਾ ਕੱਲਾ ਡਿਜ਼ਾਈਨ ਦਿਖਾਉਂਦੇ ਨੂੰ ਟਾਈਮ ਬਹੁਤ ਲੱਗ ਜਾਂਦਾ ਹੈ। ਜੇ ਆਪਾਂ ਇਹੋ ਜਿਹੇ ਕੱਪੜੇ ਦੇਖਣੇ ਆ ਬਾਈ ਜੀ, ਜਿੰਨਾ ਮਰਜ਼ੀ ਦੇਖੋ ਬਾਈ ਜੀ, ਆਪਣੇ ਕੋਲੇ ਬਹੁਤ ਜ਼ਿਆਦਾ ਵੱਡੀ ਪੱਧਰ ਤੇ ਮਾਲ ਹੈ। ਐ ਨਹੀਂ ਹੈ ਕੋਈ ਇੱਕ ਦੋ ਨਹੀਂ ਹੈਗੇ ਆਪਣੇ ਕੋਲੇ ਵੀ ਇੱਕ ਦੋ ਮਾਲ, ਇੱਕ ਦੋ ਸੂਟ ਹੈ। ਬਹੁਤ ਹੀ ਵੱਡੀ ਗੱਲਬਾਤ ਹੈ।
ਅੱਛਾ।
ਇਹ ਆ ਚੈੱਕ ਕਰੋ ਬਾਈ ਜੀ, ਇਹਦੇ ਨਾਲ ਬਾਟਮ ਵੀ ਬਹੁਤ ਵਧੀਆ ਬਾਈ ਜੀ ਤੇ ਆਹ ਕੱਪੜਾ ਵੀ ਬਹੁਤ ਵਧੀਆ ਬਾਈ ਜੀ। ਤੇ ਬਾਈ ਜੀ ਆਪਾਂ ਬਾਰ-ਬਾਰ ਬੇਨਤੀ ਇਹੀ ਕਰਦੇ ਆਂ, ਸਾਰਿਆਂ ਨੂੰ ਬੇਨਤੀ ਇਹੀ ਕਰਦੇ ਆਂ, ਪਹਿਲਾਂ ਸ਼ੇਅਰ ਬਾਈ ਜੀ ਬਹੁਤ ਜ਼ਿਆਦਾ ਕਰੋ ਵੀਡੀਓ ਨੂੰ, ਕਿਉਂਕਿ ਸਾਰਿਆਂ ਨੂੰ ਪਤਾ ਲੱਗ ਸਕੇ। ਨੰਬਰ ਦੂਜਾ ਬਾਈ ਜੀ, ਸਾਰੀਆਂ ਵੀਡੀਓ ਤੁਸੀਂ ਚੈੱਕ ਕਰਦੇ ਹੋਵੋਗੇ, ਦੇਖਦੇ ਹੋਵੋਗੇ, ਪਰ ਤੁਸੀਂ ਰੇਟ ਦਾ ਕਨਫਰਮ ਜ਼ਰੂਰ ਕਰਿਆ ਕਰੋ ਬਾਈ ਜੀ। ਇਹ ਨਾ ਕਿਹਾ ਕਰੋ ਵੀ ਜਿਵੇਂ ਕਿਸੇ ਨੇ ਦੇਤਾ ਉਵੇਂ ਜੇ ਕੋਈ ਲੈ ਲਿਆ। ਬਾਈ ਜੀ ਕੁਆਲਿਟੀ ਚੈੱਕ ਕਰੋ ਤੇ ਰੇਟ ਬਾਈ ਜੀ ਜ਼ਰੂਰ ਚੈੱਕ ਕਰਿਆ ਕਰੋ ਤੇ ਸ਼ੇਅਰ ਬਾਈ ਜੀ ਵੱਧ ਤੋਂ ਵੱਧ ਕਰਿਆ ਕਰੋ। ਮੁੱਖ ਮਕਸਦ ਸਾਡਾ ਬਾਈ ਜੀ ਪਲੇਨ ਕੱਪੜੇ ਦਾ ਸੀ, ਉਹ ਵੀ ਤੁਹਾਨੂੰ ਦਿਖਾਇਆ ਹੈ। ਤੇ ਇੱਕ ਬਾਈ ਜੀ ਬਲਕਾਰ maiser khana ਨਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਉਹ ਤੇ ਵੀ ਹੁਣ ਅਸੀਂ ਵੀਡੀਓ ਬਣਾ ਰਹੇ ਹਾਂ ਬਾਈ ਜੀ, ਕੁਛ ਸਟੱਫ ਅਸੀਂ ਉਹ ਤੇ ਦਿਖਾਵਾਂਗੇ। ਤੇ ਆਪਣੇ ਕੋਲੇ ਬਾਈ ਜੀ ਬੈਲ ਵੀ ਦਿਖਾਵਾਂਗੇ ਤੁਹਾਨੂੰ। ਬੈਲ ਦਾ ਬਹੁਤ ਵਧੀਆ ਵੱਡੀ ਪੱਧਰ ਤੇ ਆਪਾਂ ਵੱਡੀ ਕੁਆਂਟੀਟੀ 'ਚ ਮਾਲ ਮੰਗਾਇਆ ਬਾਈ ਜੀ। ਜਿਹੜੀ ਪੱਗ ਬੰਨ੍ਹਣ ਵਾਲੀ, ਦਸਤਾਰਾਂ ਬੰਨ੍ਹਣ ਵਾਲੀ ਬੈਲ ਆਪਾਂ ਮੰਗਵਾਈ ਹੈ ਵਧੀਆ ਵਿੱਚ, ਤੇ ਆਪਣੇ ਕੋਲੇ ਉਹ ਵੀ ਆਪਣੇ ਕੋਲ ਤਿਆਰ ਹੈ। ਤੇ ਬਾਈ ਜੀ ਸ਼ੇਅਰ ਤੇ ਸਬਸਕ੍ਰਾਈਬਰ ਬਾਈ ਜੀ ਵੱਧ ਤੋਂ ਵੱਧ ਕਰਿਓ। ਤੇ ਇੰਨੇ ਹੀ ਬੋਲਦਾ ਹੋਇਆ ਗਲਤੀ ਮਾਫ ਕਰਿਓ ਬਾਈ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।